ਮੇਰਾ ਨਾਮ ਅ, ਬਲਦੇਵ ਸਿੰਘ ਵਾਲੀਆ, ਪ੍ਰਧਾਨ PAYU EMPLOYEE union.
ਜੀ।
ਅ, ਸਾਡਾ ਇੱਕ ਬੰਦਾ ਇੱਥੋਂ ਸਸਪੈਂਡ ਕੀਤਾ ਸੀਗਾ, ਜਿਹਦੇ ਕਰਕੇ ਅਸੀਂ ਇੱਥੇ ਅ, ਧਰਨਾ ਅ, ਲਾਉਣ ਜਾ ਰਹੇ ਸੀਗੇ, ਪਰ ਸਾਨੂੰ ਨਹੀਂ ਪਤਾ ਵੀ ਇੱਥੇ ਅ, ਪੁਲਿਸ ਮੁਲਾਜ਼ਮ ਇੰਨੇ ਕਿਉਂ ਆ ਗਏ। ਪਹਿਲਾਂ ਸਾਡੇ ਪੰਜ ਬੰਦੇ ਇਹਨਾਂ ਨੇ ਸਵੇਰੇ ਚਾਰ ਵਜੇ ਅਰੈਸਟ ਕੀਤੇ ਨੇ।
ਕਿਹੜੇ ਕਿਹੜੇ ਸੀਗੇ, ਨਾਮ ਕੀ ਸੀਗੇ?
ਬਾਕੀ ਅ, ਜਿਹਦੇ ਵਿੱਚ ਅ, ਸਾਡੇ ਜਨਰਲ ਸੈਕਟਰੀ ਨੇ ਮਨਮੋਹਨ ਸਿੰਘ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਨਵਨੀਤ ਸ਼ਰਮਾ ਜੀ ਤੇ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅ, ਕਲਸੀ ਜੀ, ਤੇ ਨਾਲ ਸਾਡੇ ਇੱਕ ਸਾਡੇ ਅ, ਹੋਰ ਸੀਗੇ ਵਾਈਸ ਪ੍ਰੈਜ਼ੀਡੈਂਟ ਨਰਿੰਦਰ ਸਿੰਘ ਸੇਖੋਂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ।
ਹੂੰ ਹੂੰ ਹੂੰ।
ਬਾਕੀਆਂ ਦੇ ਘਰਾਂ 'ਚ ਪੁਲਿਸ ਬਿਠਾਤੀ ਸੀ, ਮੇਰੇ ਘਰੇ ਵੀ ਪੁਲਿਸ ਬੈਠੀ ਸੀਗੀ।
ਸਰ, ਕੀ ਕਾਰ- ਕਾਰਨ ਕੀ ਸੀਗਾ ਜੀ?
ਕਾਰਨ ਸਾਨੂੰ ਹਜੇ ਤੱਕ ਨਹੀਂ ਦੱਸ ਸਕੇ ਵੀ ਕੀ ਕਾਰਨ ਸੀ। ਸਾਨੂੰ ਬਸ ਇੰਨਾ ਇਹਨਾਂ ਨੇ ਕਹਿਤਾ ਵੀ ਤੁਹਾਡੇ ਜਿੰਨੇ ਮਸਲੇ ਨੇ, ਵਾਈਸ ਚਾਂਸਲਰ ਸਾਹਿਬ ਨੇ ਹੁਣ ਇਹ ਗੱਲ ਕਹੀ ਆ ਵੀ ਤਿੰਨ ਦਿਨ ਦੇ ਵਿੱਚ ਵਿੱਚ ਮੇਰੇ ਤੇ ਭਰੋਸਾ ਰੱਖੋ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ।
ਨਹੀਂ ਜਿਹੜੇ
ਨਹੀਂ ਸਰ, ਐਡਾ ਕਿੱਡਾ ਹੋ ਗਿਆ ਜੀ, ਪੁਲਿਸ ਇੱਥੇ ਛਾਉਣੀ ਬਣ ਗਈ ਵੀ ਐਡਾ ਕੁ ਜ਼ਬਰਦਸਤ।
ਸਾਨੂੰ ਆਪ ਨਹੀਂ ਸਮਝ ਆ ਰਹੀ ਜੀ ਵੀ ਇਹ ਕਿਉਂ ਹੋਇਆ ਵਾ।
ਨਹੀਂ, ਲੈਬ ਟੈਕਨੀਸ਼ੀਅਨ ਜਿਹੜੇ ਸੀਗੇ ਤੁਹਾਡੇ, ਜੂਨੀਅਰ ਲੈਬ ਟੈਕਨੀਸ਼ੀਅਨ, ਕਿਉਂ ਸਸਪੈਂਡ ਕੀਤਾ ਉਹਨਾਂ ਨੂੰ? ਰੀਜ਼ਨ ਤੁਹਾਨੂੰ ਤਾਂ ਪਤਾ ਹੀ ਹੋਣਾ।
ਸਾਨੂੰ ਅਸੀਂ ਇਹੀ ਪੁੱਛਣ ਦੇ ਲਈ ਇੱਥੇ ਧਰਨਾ ਲਾਇਆ ਸੀਗਾ, ਅੱਜ ਲਾਉਣਾ ਸੀਗਾ ਵੀ ਸਾਡਾ ਬੰਦਾ ਸਸਪੈਂਡ ਕਿਉਂ ਕੀਤਾ ਗਿਆ।
ਹਾਂ ਹੂੰ।
ਸਾਨੂੰ ਹਜੇ ਤੱਕ ਨਹੀਂ ਦੱਸ ਸਕੇ ਇਹ।
ਇਹ ਤਾਂ ਤੁਹਾਡੇ ਬੰਦੇ ਨੇ ਤਾਂ ਦੱਸਿਆ ਹੋਣਾ ਨਾ ਤੁਹਾਨੂੰ ਕਿਉਂ ਕੀਤਾ।
ਉਹਨਾਂ ਦਾ ਕਿਸੇ ਇੱਥੇ ਝਗੜਾ ਹੋਇਆ ਸੀ, ਪਰ ਉਹਦਾ ਫੈਸਲਾ ਹੋ ਚੁੱਕਿਆ ਸੀਗਾ।
ਕਿਹਦੇ ਨਾਲ ਝਗੜਾ ਹੋਇਆ? ਕਿਹਦੇ ਨਾਲ ਝਗੜਾ ਹੋਇਆ?
ਝਗੜਾ ਕਿੰਨਾ ਹੋਇਆ ਸੀ?
ਕੋਈ ਆ- ਆਮ ਆਦਮੀ ਪਾਰਟੀ ਦਾ ਕੋਈ ਲੀਡਰ ਸੀਗਾ ਜਿਹਦੇ ਨਾਲ ਝਗੜਾ ਹੋਇਆ ਸੀ, ਪਰ ਉਹ ਝਗੜਾ ਜਿਹੜਾ ਵਾ ਉਹ ਸਾਡੀ ਯੂਨੀਅਨ ਦੇ ਵਿੱਚ ਬੈਠ ਕੇ ਵੀਹ ਬੰਦਿਆਂ 'ਚ ਬੈਠ ਕੇ ਅਸੀਂ ਨਿ- ਨਿਪਟਾਤਾ ਸੀਗਾ।
ਅੱਛਾ ਜੀ। ਝਗੜਾ ਹੋਇਆ ਕਿਸ ਗੱਲ ਦਾ
ਔਰ
ਝਗੜਾ ਕਿੱਥੇ ਹੋਇਆ ਸੀ?
ਹੋਇਆ ਸੀ?
ਕਿੱਥੇ ਹੋਇਆ ਸੀਗਾ?
ਝਗੜਾ ਪਾਰਕਿੰਗ 'ਚ ਹੋਇਆ ਸੀਗਾ।
ਕਿਸ ਗੱਲ ਤੇ ਹੋਇਆ ਸੀ?
ਇਹ ਨਹੀਂ ਮੈਨੂੰ ਪਤਾ ਜੀ। ਉਹ ਕੋਈ ਆਪਣੀ ਇੱਧਰ ਸੀਗੀ ਪਲਾਂਟ ਬਿਲਡਿੰਗ ਦੀ ਪਾਰਕ ਪਾਰਕਿੰਗ ਦੇ
ਕਿਹੜੀ ਪਾਰਕਿੰਗ ਸਰ?
ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ, ਉਹਨਾਂ ਨਾਲ ਹੀ ਹੋਇਆ?
ਵਿੱਚ। ਹਾਂਜੀ ਹਾਂਜੀ, ਉਹਨਾਂ ਨਾਲ ਹੀ ਹੋਇਆ ਸੀਗਾ ਤੇ ਉਦੋਂ ਬਾਅਦ ਸਾਨੂੰ ਦੱਸ ਨਹੀਂ ਸਕੇ। ਮੈਂ ਵਾਈਸ ਚਾਂਸਲਰ ਸਾਹਿਬ ਨੂੰ ਵੀ ਪੁੱਛਿਆ ਵੀ ਕੀ ਕਿਉਂ ਸਸਪੈਂਡ ਕੀਤਾ, ਉਹ ਵੀ ਕਹਿ ਰਿਹਾ ਕਿ ਮੈਨੂੰ ਨਹੀਂ ਪਤਾ।
ਅਜੀਤ ਅਖਬਾਰ 'ਚ ਖਬਰ ਲੱਗੀ ਹੋਈ ਹੈ ਆਲਰੇਡੀ ਇਹਦੇ ਬਾਰੇ।
ਸਰ ਵੀ ਸਰਕਾਰ ਨੂੰ ਸਰਕਾਰ ਦੇ ਹੁਕਮ ਸੀਗੇ, ਇਸ ਕਰਕੇ ਅਸੀਂ ਕਰਤਾ।
ਤੇ ਸਰ, ਲੱਗਦਾ ਤੁਸੀਂ ਇੰਨਾ ਤੁਹਾਡੀ ਜੌਬ ਹੋ ਗਈ ਵੀ ਇਸ ਤਰ੍ਹਾਂ ਕਦੇ ਪਹਿਲੀ ਵਾਰ
ਤਿੰਨ ਦਿਨਾਂ ਬਾਅਦ ਸਰ ਜੇ
ਕਦੇ ਵੀ ਨਹੀਂ ਹੋਇਆ।
ਵੀ ਧਰਨੇ ਚ?
ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਜੀ ਇਹ। ਜੋ ਹੋਇਆ ਮਾੜਾ ਹੋਇਆ ਵਾ, ਪਰ ਸਾਨੂੰ ਉਹਨਾਂ ਨੇ ਹੁਣ ਇਹ ਵਿਸ਼ਵਾਸ ਦਿਵਾਤਾ ਵੀ ਤੁਹਾਨੂੰ ਤਿੰਨ ਦਿਨ ਦੇ ਵਿੱਚ ਵਿੱਚ ਤੁਹਾਡੇ ਇਹ ਮਸਲੇ ਸਾਰੇ ਹੱਲ ਕਰ ਦਾਂਗੇ।
ਜੇਕਰ ਫਿਰ ਵੀ ਕੋਈ ਐਕਸ਼ਨ ਨਹੀਂ ਲਿਆਂਦਾ ਕੀ?
ਨਹੀਂ, ਜ਼ਰੂਰ ਲੈਣਗੇ। ਸਾਨੂੰ ਵਾਈਸ ਚਾਂਸ ਤੇ ਜ਼ਰੂਰ ਵਿਸ਼ਵਾਸ ਆ, ਸਾਨੂੰ ਹੋਰ ਕਿਸੇ ਤੇ ਨਹੀਂਗਾ।
ਇੰਪਲਾਈ ਯੂਨੀਅਨ ਨੂੰ ਬੁਲਾਇਆ ਨਹੀਂ ਗਿਆ ਵਾਈਸ ਚਾਂਸਲਰ ਵੱਲੋਂ ਵੀ ਜਦੋਂ ਆਹ ਕੀਤਾ ਗਿਆ ਸਸਪੈਂਡ, ਵੀ ਐਡੀ ਕਿੱਡੀ ਗੱਲ ਹੋ ਗਈ ਸੀ ਵੀ ਇੱਕ ਬੰਦਾ ਸਸਪੈਂਡ ਕਰਤਾ?
ਨਹੀਂ, ਬੁਲਾਇਆ ਨਹੀਂ ਗਿਆ ਜੀ। ਅਸੀਂ ਖੁਦ ਪੁੱਛਿਆ ਵਾ ਵੀ ਕਿਉਂ ਕੀਤਾ।
ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਇਹ
ਕੀ ਲੱਗਦਾ ਕਿ ਉਹਨਾਂ ਤੇ ਵੀ ਪ੍ਰੈਸ਼ਰ ਹੈ ਕੋਈ?
ਤੇ ਸਰ, ਇਹ ਮਾਮਲਾ ਕਦੋਂ ਦਾ ਇਹ?
ਬਿਲਕੁਲ ਪ੍ਰੈਸ਼ਰ ਹੋਊ।
ਸਰ, ਮਾਮਲਾ ਕਦੋਂ ਵਾਲੀ ਹੈ ਜੀ?
ਇਹ ਮਾਮਲਾ ਹੈਗਾ ਜੀ ਸਤਾਈ ਤਰੀਕ ਨੂੰ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ।
ਅੱਛਾ ਜੀ।
ਅਠਾਈ ਤਰੀਕ ਨੂੰ ਇਹਨਾਂ ਨੂੰ ਪੁਲਿਸ ਥਾਣੇ ਵਿੱਚ ਰੱਖਿਆ ਵਾ।
ਅੱਛਾ।
ਉਨੱਤੀ ਤਰੀਕ ਨੂੰ ਅਸੀਂ ਫੈਸਲਾ ਕਰਾਤਾ ਸੀ ਵੀਹ ਪੱਚੀ ਬੰਦਿਆਂ ਦੇ ਵਿੱਚ।
ਹੂੰ
ਉਦੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਬੰਦੇ ਨੂੰ ਛੁੱਟੀ ਭੇਜਤਾ ਸੀਗਾ ਤਿੰਨ ਤਰੀਕ ਨੂੰ।
ਹੂੰ।
ਗਿਆਰਾਂ ਤਰੀਕ ਨੂੰ ਛੁੱਟੀ ਦੇ ਦਰਮਿਆਨ ਇਹਨੂੰ ਸਸਪੈਂਡ ਕੀਤਾ ਗਿਆ।
ਓਕੇ।
ਇਹ ਸਸਪੈਂਡ ਜੋ ਹੋਇਆ, ਨਾਮ ਕੀ ਹੈ?
ਸਰਦਾਰ ਅਮਰੀਕ ਸਿੰਘ।
ਤੇ ਹੁਣ ਤਿੰਨ ਦਿਨ ਚ
ਤਿੰਨ ਦਿਨ ਦੇ ਵਿੱਚ ਵਿੱਚ ਕਹਿੰਦੇ ਬਹਾਲ ਕਰ ਦਾਂਗੇ।
ਤੁਹਾਡੀ ਹੁਣ
ਜੇ ਨਹੀਂ ਹੁੰਦਾ, ਉਦੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਊਗਾ ਤੁਹਾਡਾ?
ਨਹੀਂ ਕਰਨਗੇ, ਸਾਨੂੰ ਵਾਈਸ ਚਾਂਸਲਰ ਤੇ ਅ, ਪੂਰਾ ਵਿਸ਼ਵਾਸ ਆ।
ਨਹੀਂ, ਤੁਹਾਡੀ ਹੁਣ ਜਿਹੜੀ ਮੀਟਿੰਗ ਹੋਈ ਹੈ, ਕਿਹਦੇ ਕਿਹਦੇ ਨਾਲ ਹੋਈ ਹੈ?
ਅ, ਸਾਡੀ ਇੱਥੇ ਆਪਣੇ ਪੁਲਿਸ ਕਮਿਸ਼ਨਰ ਸਾਹਿਬ, ਵਾਈਸ ਚਾਂਸਲਰ ਸਾਹਿਬ ਤੇ ਸਾਡੀ ਯੂਨੀਵਰਸਿਟੀ ਦੇ ਅਥਾਰਟੀ, ਉਹਨਾਂ ਨੇ ਇਹ ਕਿਹਾ ਵੀ ਵਿਸ਼ਵਾਸ ਰੱਖੋ, ਤਿੰਨ ਦਿਨ ਚ ਤੁਹਾਡੇ ਇਹ ਇਹ ਤੋਂ ਇਲਾਵਾ ਵੀ ਕੋਈ ਜਿਹੜੇ ਮਸਲੇ ਨੇ ਸਾਰੇ ਹੱਲ ਕਰ ਦਿੱਤੇ ਜਾਣਗੇ।
ਜਿਹੜਾ ਹਿਰਾਸਤ ਚ ਲਾਏ ਸੀਗੇ ਬੰਦੇ ਸਵੇਰੇ, ਉਹਨਾਂ ਨੂੰ ਛੱਡ।
ਉਹ ਸਾਰੇ ਛੱਡਤੇ ਜੀ।
ਠੀਕ ਹੈ ਜੀ।
ਜਿੰਨੇ ਬੰਦੇ ਹਿਰਾਸਤ ਲਿੱਤੇ ਉਹ ਛੱਡਤੇ ਸਾਰੇ। ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ।
ਜਿਵੇਂ ਹੁਣ ਬਾਹਰਲੇ ਬੰਦੇ ਆ ਰਹੇ ਯੂਨੀਵਰਸਿਟੀ ਦੇ ਅੰਦਰ, ਤੋਂ ਬਾਰੇ ਤੁਹਾਨੂੰ ਕੀ ਕਹਿਣਾ ਹੈ?
ਉਹ ਆ ਰਹੇ ਜੀ। ਹਾਂਜੀ,
ਜਿਹੜੇ ਬਾਹਰੋਂ ਬੰਦੇ।
ਜਿਹੜੇ ਬਾਹਰੋਂ ਬੰਦੇ ਆ ਰਹੇ।
ਬਾਹਰੋਂ ਜਿਹੜੇ ਬੰਦੇ ਯੂਨੀਵਰਸਿਟੀ 'ਚ ਆਉਂਦੇ ਨੇ, ਬਹੁਤ ਗਲਤ ਗੱਲ ਆ। ਅਸੀਂ ਪਹਿਲਾਂ ਵੀ ਕਿਹਾ ਵਾ, ਇਹ ਬਾਹਰੋਂ ਕੋਈ ਵੀ ਯੂਨੀਵਰਸਿਟੀ 'ਚ ਐਂਟਰ ਨਹੀਂ ਹੋਣਾ ਚਾਹੀਦਾ ਬੰਦਾ,
ਚਾਹੇ ਕੋਈ ਵੀ ਹੋਵੇ।
ਕੋਈ ਵੀ ਹੋਵੇ ਜੀ, ਚਾਹੇ ਕੋਈ ਵੀ ਹੋਵੇ, ਚਾਹੇ ਪੋਲੀਟੀਕਲ ਬੰਦਾ ਤਾਂ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ ਯੂਨੀਵਰਸਿਟੀ ਦੇ ਵਿੱਚ। ਇਹ ਯੂਨੀਵਰਸਿਟੀ ਰਿਸਰਚ ਲਈ ਆ, ਕਿਸਾਨਾਂ ਦੀ ਯੂਨੀਵਰਸਿਟੀ ਆ, ਪੜ੍ਹਾਈ ਲਈ ਯੂਨੀਵਰਸਿਟੀ ਆ। ਇਹ ਗੁੰਡੇ ਅਨਸਰਾਂ ਦੀ ਯੂਨੀਵਰਸਿਟੀ ਨਹੀਂ ਗੀ ਵੀ ਇੱਥੇ ਗੁੰਡੇ ਅਨਸਰ ਉੱਥੇ ਹੋਣ। ਜਿਹੜੇ ਬੰਦੇ ਕੋਈ ਬਾਹਰੋਂ ਆ ਰਹੇ ਨੇ, ਕਦੇ ਇੱਥੇ ਗੋਲੀਆਂ ਚੱਲ ਰਹੀਆਂ, ਕਦੇ ਕੀ ਕੁਝ ਹੋ ਰਿਹਾ, ਉਹ ਮਾੜੀ ਗੱਲ ਆ। ਬਾਹਰੋਂ ਬੰਦਾ ਕੋਈ ਐਂਟਰ ਨਹੀਂ ਹੋਣਾ ਚਾਹੀਦਾ। ਸਾਡੇ ਸਟੇਟ ਅਫਸਰ ਨੂੰ ਉਹ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵਾ।
ਠੀਕ ਹੈ ਜੀ, ਓਕੇ ਜੀ।
ਠੀਕ ਹੈ, ਓਕੇ, thank you.
ਵੀਸੀ ਵੱਲੋਂ ਵੀਸੀ
ਸਰ, ਕਿੰਨੇ ਬੰਦੇ
ਕਿੰਨੇ ਕਿੰਨੇ ਹਿਰਾਸਤ ਲਏ ਮੁਲਾਜ਼ਮ?
ਵੀਸੀ ਕੋਈ ਅੱਠ ਨੌ ਹੈ, ਅੱਠ ਨੌ।
ਮੁਲਾਜ਼ਮ ਕਿੰਨੇ ਲਏ ਸਰ? ਅੱਠ ਨੂੰ।
ਹਾਂ, ਬਾਅਦ ਚ ਬਾਅਦ ਚ ਜੀ, ਬਾਅਦ
ਸਰ, ਕੀ ਮਾਮਲਾ, ਕਾਰਨ, ਰੀਜ਼ਨ?
ਥੋੜਾ ਬਰੀਫ ਤਾਂ ਕਰ ਦਿਓ ਸਵਪਨ ਜੀ।
ਮੈਂ ਕਰਦਾ, ਮੈਂ ਕਰਦਾ ਕਰਦਾ ਮੈਂ ਸਭ ਕਰਦਾ ਕਰਦਾ ਕਰਦਾ।
ਪਲੀਜ਼ ਸਰ।
ਸੋ ਇਹ ਪੁਲਿਸ ਕਮਿਸ਼ਨਰ।
ਸਟੱਡੀ ਹੈ ਕਰਨ ਲਗਾਈ ਸੀਗੇ ਕਿ ਜਿਹੜਾ ਉਹਨਾਂ ਦਾ EMPLOYEE suspend ਕੀਤਾ, ਸਿਰਫ ਇੰਨੀ ਗੱਲ ਸੀਗੀ ਕਿ ਉਹਨੂੰ ਸਸਪੈਂਡ ਨਾ ਕੀਤਾ ਜਾਵੇ ਤੇ ਸਸਪੈਂਸ਼ਨ ਆਰਡਰ ਰਿਸਟੋਰ ਕੀਤਾ ਜਾਵੇ। ਜਿੱਥੇ ShiromaniAkaliDal ਵੱਲੋਂ ਮੈਂ ਸਾਡੇ ਹੋਰ ਬੰਦੇ ਵਰਕਰ ਸਾਹਿਬਾਨ, ਜਿਹੜੇ ਕੌਂਸਲਰ ਸਾਹਿਬਾਨ ਸਾਡੇ ਲੜੇ ਹੋਏ ਇਲੈਕਸ਼ਨ, ਉਹ ਆਏ ਹੋਏ ਇੱਥੇ ਸਿਰਫ ਪੁਲਿਸ ਨੂੰ ਰਿਕੁਐਸਟ ਕਰਨ ਵਾਸਤੇ, ਐਡਮਿਨਿਸਟ੍ਰੇਸ਼ਨ ਰਿਕੁਐਸਟ ਕਰਨ ਵਾਸਤੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਸਾਡੇ ਕੌਂਸਲਰ ਮਿਸਟਰ ਕੁਲਵੰਤ ਸਿੰਘ ਨੂੰ ਉਹਨਾਂ ਨੂੰ ਬੰਦ ਕਰਤਾ ਜਿੱਥੇ EMPLOYEES ਦੇ ਨਾਲ। ਇਹ ਬਹੁਤ ਵੱਡਾ ਧੱਕਾ, ਉਹਦਾ ਧੱਕਾ ਜਿਹੜਾ ਹੈਗਾ, ਇਹਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਅਸੀਂ ਆਵਾਜ਼ ਚੱਕਦੇ ਹਾਂ। ਤੇ ਮੈਂ ਇੱਕ ਐਡਵੋਕੇਟ ਹੋਣ ਦੇ ਨਾਤੇ, ਵਕੀਲ ਹੋਣ ਦੇ ਨਾਤੇ, ਅੱਜ ਮੈਂ ਪੂਰੀ ਦੀ ਪੂਰੀ ਟੀਮ ਲਾ ਦਾਂਗਾ Ludhiana ਕਚਹਿਰੀ ਦੀ, ਤਾਂ ਕਿ ਇਹ ਧੱਕਾ ਜਿਹੜਾ ਹੈ, ਇਹਦੇ ਖਿਲਾਫ ਅਸੀਂ ਆਵਾਜ਼ ਚੱਕ ਕੇ ਬੰਦੇ ਜਿਹੜੇ ਜਿੰਨੇ ਹੈਗੇ ਇਹਨੂੰ ਛੁਡਾਇਆ ਜਾਵੇ।
ਜੀ ਜੀ ਸਰ, ਤੁਸੀਂ ਕੱਲ੍ਹ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਗਿਆ ਸੀ ਵੀ ਤਾਂ ਸਾਡੇ ਬੰਦਿਆਂ ਨੂੰ ਲੱਗਦਾ ਵੀ ਕੋਈ ਅਹ, ਪਰਚਾ ਪੁਰਚਾ ਨਾ ਪਾ ਦਿੱਤਾ ਜਾਵੇ, ਕੀ ਉਹੀ ਕੁਛ ਲੱਗ ਰਿਹਾ?
ਮੇਰੀ ਜਿਹੜੀ ਲੜਾਈ ਸਾਡੀ ਹੈ ShiromaniAkaliDal ਦੀ, ਉਹ ਕਾਰਪੋਰੇਟਸ ਦੇ ਖਿਲਾਫ ਹੈਗੀ ਹੈ। ਕਾਰਪੋਰੇਟਰਸ ਨੇ, ਕਾਰਪੋਰੇਟਰਸ ਜਿਹੜੇ ਹੈਗੇ ਆ, ਅੱਜ ਉਹ ਧੱਕਾ ਕਰਨਗੇ। ਇਲੈਕਸ਼ਨ ਲੜਨੀ ਹੈ, ਪੀਸਫੁਲ ਲੜੋ ਯਾਰ। ਇਲੈਕਸ਼ਨ ਦਾ ਡੈਮੋਕ੍ਰੇਸੀ ਵੇ ਹੈਗਾ, ਕਨਸਟੀਟਿਊਸ਼ਨ ਹੈਗਾ, ਸੰਵਿਧਾਨ ਲਿਖਿਆ ਹੋਇਆ ਸਾਡਾ, ਸੰਵਿਧਾਨਕ ਤੌਰ ਤੇ ਲੜੋ। ਤੁਸੀਂ ਪੁਲਿਸ ਜਿਹੜੀ ਹੈਗੀ ਆ, ਉਹਨੂੰ ਪੋਲੀਟੀਕਲ ਯੂਜ਼ ਹੈ, ਪੋਲੀਟੀਕਲ ਪਰਪਸ ਵਾਸਤੇ ਯੂਜ਼ ਨਾ ਕਰੋ। ਸਾਡੀ ਆਵਾਜ਼ ਤਾਂ ਪੁਲਿਸ ਦੇ ਖਿਲਾਫ ਨਹੀਂ ਹੈ, ਪ੍ਰਸ਼ਾਸਨ ਦੇ ਖਿਲਾਫ ਨਹੀਂ, ਲੇਕਿਨ ਉਹਨੂੰ ਪੋਲੀਟੀਸਾਈਜ਼ ਕਰਨ ਦੇ ਖਿਲਾਫ ਹੈਗੀ ਹੈ। ਤੁਸੀਂ ਪੋਲੀਟੀਸਾਈਜ਼ ਕਰਦੇ ਹੈਗੇ ਹੋ, ਅੱਜ ਜਿਹੜੇ ਤੁਸੀਂ ਕਰ ਰਹੇ ਹੋ, ਕੰਮ ਕਰ ਰਹੇ ਹੋ, ਅਰੈਸਟ ਕਰ ਰਹੇ ਹੈਗੇ ਹੋ, ਇਹ ਟੋਟਲੀ ਇਲੀਗਲ ਹੈਗੀ ਹੈ। ਅਸੀਂ ਸਾਰੇ ਸਾਰੇ EMPLOYEES ਦੇ ਨਾਲ ਹੈਗੇ ਆ ਔਰ EMPLOYEES ਸਾਨੂੰ ਜਿੱਥੇ ਕਹਿਣਗੇ, ਜਦੋਂ ਕਹਿਣਗੇ, ਸਾਰਾ ਸਾਡਾ ਜਿਹੜਾ ਲੁਧਿਆਣੇ ਦਾ ਵੈਸਟ ਦਾ ਜਿਹੜਾ ਹੈਗਾ ਔਰ ਪੂਰੇ ਲੁਧਿਆਣੇ ਦਾ ਹੈਗੀ ਹੈ, ਜਿੰਨਾ ਸਾਡਾ ਆਰਗੇਨਾਈਜੇਸ਼ਨ ਹੈਗੀ ਆ, ਸਾਰੇ ਇੱਥੇ ਹਾਜ਼ਰ ਹੋ।
ਮਾਈਕ ਕਰ ਲਿਆ ਅੱਗੇ ਨੂੰ। ਠੀਕ।
ਬੜਾ ਮੰਦਭਾਗਾ ਦੌਰ ਚੱਲਦਾ ਪਿਆ। ਸਾਰਾ ਸਟੇਟ ਪੁਲਿਸ ਸਟੇਟ ਬਣ ਗਿਆ। ਅਨਾਰਕਿਕ ਪ੍ਰੋਟੈਸਟਾਂ ਚੋਂ ਨਿਕਲੀ ਪਾਰਟੀ ਅੱਜ ਰੂਲ ਕਰਦੀ ਪਈ ਹੈ ਤੇ ਡੈਮੋਕ੍ਰੈਟਿਕ ਜਿਹੜੇ ਪ੍ਰੋਟੈਸਟ ਹੁੰਦੇ ਆ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਕਿਸ ਤਰੀਕੇ ਲੋਕਾਂ ਦੀਆਂ ਆਪਦੇ ਹੱਕਾਂ ਦੀ ਲੜਾਈ ਨੂੰ ਕਿਸ ਤਰੀਕੇ ਕੁਚਲਿਆ ਜਾ ਰਿਹਾ, ਅੱਜ ਉਹਦਾ ਜਿੰਦਾ ਸਬੂਤ ਹੈ PAU, ਜਿਹੜਾ ਪਿਛਲੇ ਇੱਕ ਮਹੀਨੇ ਤੋਂ ਬਿਲਕੁਲ ਰਾਜਨੀਤੀ ਦਾ ਅੱਡਾ ਬਣ ਗਿਆ। ਇਹ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਨਾ ਹੋ ਕੇ ਇੱਕ ਰਾਜਨੀਤੀ ਦਾ ਅਖਾੜਾ ਬਣ ਗਈ। ਔਰ ਮੰਦਭਾਗਾ ਹੈ ਇਸ ਸਰਕਾਰ ਦਾ ਔਰ ਇਸ ਵੀਸੀ ਦਾ। ਅੱਜ ਤਾਈਂ ਬੜੀਆਂ ਸਰਕਾਰਾਂ ਅਕਾਲੀ ਦਲ, Congress ਦੀਆਂ ਰਹੀਆਂ, ਇਹਦੇ ਅੰਦਰ ਰਾਜਨੀਤੀ ਨਹੀਂ ਖੇਡੀ ਜਾਂਦੀ ਸੀ। ਆਏ ਦਿਨ ਇੱਥੇ ਇੱਥੇ ਦੇ ਹਾਲਾਂ ਦੇ ਵਿੱਚ ਫੰਕਸ਼ਨ ਹੋ ਰਹੇ ਨੇ, ਪੋਲੀਟੀਕਲ ਫੰਕਸ਼ਨ ਹੋ ਰਹੇ ਨੇ, ਤੇ ਅਗਰ ਕੋਈ ਇੱਥੇ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਆਵਾਜ਼ ਉਠਾਉਣਾ ਚਾਹੁੰਦਾ ਹੈ ਸਰਕਾਰ ਦੇ ਅਗੇਂਸਟ, ਉਹ ਆਵਾਜ਼ ਬੰਦ ਕਰ ਦਿੱਤੀ ਜਾਂਦੀ। ਪਿਛਲੇ ਤਿੰਨ ਸਾਲ ਤੋਂ ਇਹੀ ਹਾਲਾਤ ਸਾਰੇ Punjab ਦੇ ਬਣੇ ਹੋਏ ਹੈ। ਕੋਈ ਆਪੋਜੀਸ਼ਨ ਦਾ ਲੀਡਰ ਕੋਈ ਗੱਲ ਉਠਾਉਣਾ ਚਾਹੇ, ਉਹਦੇ ਤੇ ਮੁਕੱਦਮਾ, ਕੋਈ ਪੱਤਰਕਾਰ ਆਵਾਜ਼ ਉਠਾਉਣਾ ਚਾਹੇ, ਉਹਨਾਂ ਤੇ ਮੁਕੱਦਮਾ। ਤੇ ਅੱਜ ਤਾਂ ਹੱਦ ਹੀ ਹੋ ਗਈ, ਇੱਕ ਨਾਨ ਟੀਚਿੰਗ ਸਟਾਫ ਜਿਹੜੀ ਆਪਣੇ ਹੱਕਾਂ ਲਈ ਲੜ ਰਹੀ ਸੀ, ਉਹਨਾਂ ਨਾਲ ਕਿਸ ਤਰੀਕੇ ਦਾ ਵਤੀਰਾ ਕੀਤਾ ਗਿਆ। ਔਰ ਮੈਨੂੰ ਸ਼ਰਮ ਆਉਂਦੀ ਹੈ ਵੀ ਸਾਡੀ ਪੁਲਿਸ ਵੀ ਅੱਜ ਉਹਨਾਂ ਦੇ ਹੱਥਾਂ ਦੀ ਹੱਥ ਕਠਪੁਤਲੀ ਬਣ ਕੇ ਰਹਿ ਗਈ ਹੈ। ਕਿਤੇ ਤਾਂ ਜਸਟਿਸ ਡਿਲੀਵਰ ਕਰਨ ਵਾਲਾ ਕੋਈ ਬੰਦਾ ਰਿਹਾ ਹੋ, ਅੱਜ ਮਜ਼ਾਕ ਬਣ ਗਿਆ। ਮੈਂ ਨਿੰਦਿਆ ਕਰਦਾ ਅੱਜ ਸਵੇਰ ਦਾ ਜਿਹੜਾ ਇੱਥੇ ਚੱਲ ਰਿਹਾ ਉਸ ਚੀਜ਼ ਦੀ, ਸਰਕਾਰ ਦੀ, PAYU ਦੇ ਪ੍ਰਸ਼ਾਸਨ ਦੀ, Punjab ਖਾਸ ਤੌਰ ਤੇ Ludhiana ਪੁਲਿਸ ਦੀ। ਤੇ ਮੈਂ ਜਿੱਥੇ ਤਾਈਂ ਲੜਾਈ ਇਹ ਲੜਨੀ ਪਈ, ਮੈਂ PAYU ਇੰਪਲਾਈ ਯੂਨੀਅਨ ਜਿਹੜੀ ਨਾਨ ਟੀਚਿੰਗ ਸਟਾਫ ਹੈ, ਉਹਨਾਂ ਦੇ ਨਾਲ ਖੜਾ, ਮੇਰੀ ਸਾਰੀ ਪਾਰਟੀ ਖੜੀ ਹੈ ਨਾਲ।
ਆਸ਼ੂ ਜੀ, ਕੀ ਆਸ਼ੂ ਜੀ, ਕੀ ਲੱਗਿਆ ਕਿ ਕਿ ਇੰਨਾ ਮਾਮਲਾ ਭਖ ਗਿਆ ਕਿ ਇਹਦੇ ਪਿੱਛੇ ਹੈ
ਮੈਨੂੰ ਸਮਝ ਨਹੀਂ ਆਉਂਦਾ।
ਆਸ਼ੂ ਜੀ, ਹਰ ਹਰ ਗੇਟ ਤੇ ਪੁਲਿਸ ਫੋਰਸ ਅੰਦਰ
ਮਾਮਲਾ ਕੀ ਇਹਦੇ ਪਿੱਛੇ ਕੁਝ?
ਨਕਾਮੀ ਹੈ ਸਾਹਿਬ ਸਰਕਾਰ ਦੀ, ਨਕਾਮੀ ਹੈ ਇੱਥੇ ਦੇ ਪ੍ਰਸ਼ਾਸਨ ਦੀ, ਜਿਹੜੇ ਇਹੋ
ਭਰੀ ਪਈ ਪੁਲਿਸ।
ਆਸ਼ੂ ਜੀ ਆਪਣੇ
ਜਿਹੇ ਫੈਸਲੇ ਲੈਂਦੇ ਹੈ ਜਿਹੜੇ ਇੰਸਟੀਟਿਊਸ਼ਨ ਦੇ ਹੱਕ 'ਚ ਨਹੀਂ। ਤੇ ਜੇ ਇੰਸਟੀਟਿਊਸ਼ਨ ਦੇ ਹੱਕਾਂ ਲਈ, ਇੰਸਟੀਟਿਊਸ਼ਨ ਦੀ ਬਿਹਤਰੀ ਲਈ ਉੱਥੇ ਦਾ ਸਟਾਫ ਲੜਦਾ ਆ, ਤੇ ਉਹਨਾਂ ਨੂੰ ਆਹ ਚੀਜ਼ ਮਿਲਦੀ ਹੈ ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਔਰ ਮੈਂ ਤੁਹਾਨੂੰ ਚਾਹਾਂਗਾ, ਤੁਸੀਂ ਰਾਖੇ ਹੋ ਡੈਮੋਕ੍ਰੇਸੀ ਦੇ, ਤੁਹਾਨੂੰ ਇਹ ਚੀਜ਼ ਦਿਖਾਣੀ ਚਾਹੀਦੀ ਹੈ ਵੀ ਇਹ ਹੋਇਆ ਕਿਉਂ, ਇਹ ਪੁਲਿਸ ਰਾਜ ਬਣਿਆ ਕਿਉਂ। ਤੁਹਾਨੂੰ ਹਰੇਕ ਲੋ ਲੋਕਾਂ ਤਾਈਂ ਇਹ ਆਵਾਜ਼, ਜਿਹੜੇ ਸਾਡੇ ਇੱਥੇ ਜੂਝ ਰਹੇ ਨੇ EMPLOYEE, ਉਹਨਾਂ ਦੀ ਆਵਾਜ਼ ਸਭ ਤਾਈਂ ਪਹੁੰਚਾਉਣੀ ਚਾਹੀਦੀ ਹੈ। Thank you. ਮੈਂ ਇੱਕ ਵਾਰੀ ਜਾ ਕੇ ਆਉਣਾ, ਫਿਰ ਤੁਹਾਡੇ ਸਭ ਦੇ ਰੂਬਰੂ ਹੋ।
ਵੈਸੇ ਨਾ ਪ- ਖੇਤੀਬਾੜੀ ਯੂਨੀਵਰਸਿਟੀ ਚ ਤਰੇਹਠ ਸਾਲਾਂ 'ਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਜੀ।
ਮੈਂ ਕਿਹਾ ਜੀ, ਬਹੁਤ ਚੀਜ਼ਾਂ ਪਹਿਲੀ ਵਾਰ ਹੋ ਰਹੀਆਂ।
ਇਹ ਕੁਝ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਹੋ ਰਿਹਾ?
ਆਸ਼ੂ ਜੀ, ਕੋਈ ਕੋਈ ਵੀ ਪ੍ਰਸ਼ਾਸਨ ਕੋਈ ਕੋਈ ਵੀ ਪ੍ਰਸ਼ਾਸਨ
ਇਹ ਤੁਸੀਂ ਇਹਨਾਂ ਨੂੰ ਪੁੱਛੋ ਕਿਹਨੂੰ ਛੁਪਾਇਆ ਜਾ ਰਿਹਾ, ਕਿਉਂ ਡਿਸੀਜਨ ਇਹੋ ਜਿਹੇ ਲਿੱਤੇ ਜਾ ਰਹੇ ਆ। ਕੋਈ ਵੀ ਆਮ ਆਦਮੀ ਪਾਰਟੀ ਦਾ ਛੋਟਾ ਵੱਡਾ ਲੀਡਰ ਆਂਦਾ, ਉਹ ਕੋਈ ਗਲਤੀ ਕਰਦਾ, ਉਹਨੂੰ ਕੋਈ ਰੋਕਣ ਵਾਲਾ ਨਹੀਂ। ਜੇ ਕੋਈ ਰੋਕਦਾ ਤੇ ਉਹਨੂੰ ਅੱਗੋਂ ਐਕਸ਼ਨ ਫੇਸ ਕਰਨੇ ਪੈਂਦੇ। ਅੱਜ ਮਜ਼ਾਕ ਬਣ ਕੇ ਰਹਿ ਗਿਆ, ਕੋਈ ਪੁੱਛਣ ਵਾਲਾ ਨਹੀਂ ਕਿਸੇ ਨੂੰ।
ਆਸ਼ੂ ਜੀ, ਹੁਣ ਫਸਟ ਕੀ ਪਤਾ ਲੱਗਿਆ ਵੀ ਕਿਉਂ ਸਾਰਾ ਇੰਨਾ ਹੋਇਆ? ਧਰਨੇ ਅੱਗੇ ਵੀ ਹੁੰਦੇ ਆ ਜਾਂ ਕਿਉਂ ਹੋਇਆ ਹੈ?
ਅੱਛਾ, ਇੱਕ ਪੰਜਾਬੀ ਅਖਬਾਰ ਇੱਕ ਪੰਜਾਬੀ ਅਖਬਾਰ ਲਿਖਦੀ ਹੈ ਕੋਈ ਆਮ ਆਦਮੀ ਪਾਰਟੀ ਦਾ ਆਗੂ ਸੀ, ਕਾਰ ਪਾਰਕਿੰਗ ਕੀਤੀ ਤੇ ਉਹਦੇ ਨਾਲ ਝਗੜਾ
ਤੁਹਾਨੂੰ ਕੀ ਪਤਾ ਲੱਗਿਆ ਹੁਣ ਤੱਕ?
ਮੈਨੂੰ ਵੀ ਇੰਨਾ ਇੰਨਾ ਹੀ ਪਤਾ ਚੱਲਿਆ, ਮੈਂ ਤਾਂ ਹੀ ਕਿਹਾ ਵੀ ਹਰ ਛੋਟੇ ਵੱਡੇ ਲੀਡਰ ਦੇ ਉਹਨੂੰ ਕੋਈ ਪੁੱਛ ਲਏ ਤੇ ਸਾਰੀ ਸਰਕਾਰ ਹਰਕਤ 'ਚ ਆ ਜਾਂਦੀ।
ਹੋਇਆ।
ਮਤਲਬ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਇਹਨਾਂ ਕੰਨੀ ਉਂਗਲ ਚੱਕਣ ਵਾਲਾ ਨਹੀਂ ਹੈ। ਇੱਥੇ ਸਵੇਰੇ ਮੈਂ ਆਉਣਾ ਚਾਹੁੰਦਾ ਸੀ, ਸਾਢੇ ਨੌ ਦਸ ਵਜੇ ਦੋਨੋਂ ਗੇਟਾਂ ਤੋਂ ਮੋੜਿਆ ਗਿਆ।
ਤੁਹਾਨੂੰ ਮੋੜਦਾ ਜੀ?
ਆ ਹੁਣ ਖੁੱਲ੍ਹਿਆ ਗੇਟ, ਮੈਨੂੰ ਪਤਾ ਚੱਲਿਆ ਲਾਂਘਾ ਖੁੱਲ ਗਿਆ ਤਾਂ ਮੈਂ ਇੱਕ ਮਿੰਟ ਚ ਆਇਆ ਇੱਥੇ। ਮਜ਼ਾਕ ਬਣ ਕੇ ਰਹਿ ਗਿਆ ਸਾਹਿਬ ਇੱਥੇ।
ਨਹੀਂ, ਤੁਹਾਨੂੰ ਤੁਹਾਨੂੰ ਪੁਲਿਸ ਪੁਲਿਸ ਨੇ ਮੋੜਦਾ ਜੀ ਕਿ ਅੰਦਰ ਨਹੀਂ ਜਾਣਾ?
ਕੌਣ ਲੱਗਿਆ ਹੋਇਆ ਸੀ ਉੱਥੇ ਗੇਟਾਂ ਤੇ? ਠੀਕ ਹੈ।